ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਦੋ ਕੁਇੰਟਲ ਚਾਲੀ ਕਿਲੋ ਚੂਰਾ ਸਮੇਤ ਦੋ ਵਿਅਕਤੀ ਕੀਤੇ ਕਾਬੂ। ਕੀ ਯਾਰ ਪੂਰਾ ਮਾਮਲਾ, ਆਓ ਸੁਣਦੇ ਸੁਣਦੇ ਹਾਂ ਪੁਲਿਸ ਅਧਿਕਾਰੀ ਦੀ ਹੀ ਜ਼ੁਬਾਨੀ।
ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਰਹਿਨੁਮਾਈ ਵਿੱਚ ਤੇ ਐਸਪੀ ਸਿਟੀ ਜੀ ਦੀ ਨਿਗਰਾਨੀ ਵਿੱਚ ਕੱਲ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਬਲਵਿੰਦਰ ਸਿੰਘ ਸਨ of Jagjit Singh ਤੇ ਗਗਨਦੀਪ ਸਿੰਘ ਸਨ of Shivraj Singh, ਜੋ ਕਿ ਲਾਲ ਸਿੰਘ ਬਸਤੀ ਰਹਿਣ ਵਾਲੇ ਨੇ, ਤਾਂ ਜਿਸ ਦੇ ਤਹਿਤ ਐਸਐਚਓ ਕਨਾਲ ਕਲੋਨੀ ਨੇ ਰੇਡ ਕੀਤੀ। ਰੇਡ ਦੇ ਦੌਰਾਨ ਬਲਵਿੰਦਰ ਸਿੰਘ ਦੇ ਘਰ ਵਿੱਚ ਬਾਰਾਂ ਗੱਟੇ, ਹਰੇਕ ਗੱਟੇ 'ਚ ਵੀਹ ਕਿਲੋ, ਕੁੱਲ ਦੋ ਕੁਇੰਟਲ ਚਾਲੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਦੋਨਾਂ ਦੇ ਖਿਲਾਫ ਕਨਾਲ ਕਲੋਨੀ ਦੇ ਵਿਖੇ ਮੁਕੱਦਮਾ ਨੰਬਰ ਇੱਕ ਸੌ ਤਰਾਨਵੇਂ ਮਿਤੀ ਤਿੰਨ ਅੱਠ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੰਦਰਾਂ ਸੀ ਇਕਾਹਠ ਪਚਾਸੀ ਐਨਡੀਪੀਐਸ ਦਰਜ ਦਰਜ ਕੀਤਾ ਗਿਆ। ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪਤਾ ਕੀਤਾ ਜਾਵੇ ਕਿ ਕਿੱਥੋਂ ਲੈ ਕੇ ਆਈ ਸੀ ਤੇ ਅੱਗੇ ਸਪਲਾਈ ਕਿੱਥੇ ਕਿੱਥੇ ਦਿੱਤੀ ਜਾਣੀ ਸੀ। ਇਸ ਦੇ ਤਹਿਤ ਇਹ ਵੀ ਪਤਾ ਲੱਗਿਆ ਹੈ ਕਿ ਜਿਹੜਾ ਦੋਸ਼ੀ ਗਗਨਦੀਪ ਸਿੰਘ ਹੈ, ਇਸ ਦੇ ਖਿਲਾਫ ਵੀ ਪਹਿਲਾਂ ਦੋ ਸੌ ਵੀਹ ਨੰਬਰ ਮੁਕੱਦਮਾ ਦੋ ਹਜ਼ਾਰ ਵੀਹ 'ਚ ਦਰਜ ਹੋਇਆ ਸੀ, ਜਿਸ ਤੋਂ ਚਾਰ ਕੁਇੰਟਲ ਪੈ- ਚਾਰ ਕਿਲੋ ਚਾਰ ਕੁਇੰਟਲ ਪੈਂਹਠ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਸੀਗਾ। ਜੋ ਇਹ ਦੋਸ਼ੀ ਦਸ ਸਾਲ ਦੀ ਸਜ਼ਾ ਕੱਟ ਰਿਹਾ ਹੈ, ਹੁਣ ਬੇਲ ਤੇ ਆਇਆ ਹੋਇਆ ਹੈ। ਬੇਲ ਤੇ ਆਉਣ ਤੋਂ ਬਾਅਦ ਵੀ ਇਹ ਜਿਹੜਾ ਕੰਮ ਕਰਾ ਰਿਹਾ ਸੀਗਾ ਤੇ ਕਰ ਰਿਹਾ ਸੀਗਾ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾਵੇਗੀ।